ਯੋਗ ਪ੍ਰਧਾਨ ਜੀ,
ਆ ਭਾਰਤ ਭੂਸ਼ਣ ਮੇਰਾ ਭਰਾ ਹੁਣ ਬੋਲਣ ਲੱਗਿਆ।
ਸੀਐਲਪੀ ਸਾਹਿਬ, ਜਰਾ ਹੁਣ ਤੁਸੀਂ ਮਾਈਕ ਆਪਣਾ ਬੰਦ ਰੱਖਿਓ।
ਲੈ ਬਾਈ, ਇੱਕ ਇੱਕ ਸੈਕਿੰਡ ਬਹਿ ਜਾ ਬਾਈ, ਕੋਈ ਉੱਠੇ ਨਾ, ਤੁਹਾਨੂੰ ਸਹੁੰ ਹੈ ਬਾਬੇ ਦੀ, ਬਹਿ ਜਾ ਥੱਲੇ ਬਹਿ ਜਾ। ਇੱਕ ਵੀ ਬੰਦਾ, ਇੱਕ ਮਿੰਟ ਹੁਣ ਆਸ਼ੂ ਜੀ ਅਸੀਂ ਬਹਿ ਜਾਈਏ ਫਿਰ ਉੱਠਦੇ ਨਹੀਂ।
ਇੱਥੇ ਵੀ ਕੋਈ ਉੱਠਣ ਨੂੰ ਤਿਆਰ ਨਹੀਂ ਸੀ ਪ੍ਰਧਾਨ ਜੀ। ਰੈਲੀ ਤਾਂ ਮੁਕਤਸਰ ਦੇ ਮੁਕਾਬਲੇ 'ਚ ਸੀ, ਪਰ ਮੁਕਤਸਰ ਪ੍ਰਧਾਨ ਗਿਆਰਾਂ ਵਜੇ ਸਟੇਜ ਤੇ ਚੜ ਗਿਆ ਸੀ, ਇੱਥੇ ਪੌਣੇ ਇੱਕ ਵਜੇ ਆਇਆ। ਇਹ ਵਿਚਾਰੇ ਕੀ ਕਰਨ? ਇਹ ਚਾਰ ਘੰਟੇ ਦੇ ਇੱਥੇ ਬੈਠੇ ਆ, ਫਿਰ ਕਹਿੰਦੇ ਹੋ ਜੀ ਬੜੀ ਠੰਡ 'ਚ ਤੁਸੀਂ ਆਏ, ਤੁਹਾਡਾ ਬੜਾ ਬੜਾ ਧੰਨਵਾਦ। ਖਿਆਲ ਹੀ ਰੱਖ ਲਓ, ਪਹਿਲਾਂ ਹੀ ਆ ਜਾਓ। ਸਾਡਾ ਕੋਈ ਬੰਦਾ ਜਗਰਾਵਾਂ 'ਚ ਉੱਠਣ ਨੂੰ ਤਿਆਰ ਨਹੀਂ। ਜਿਹੜੀ ਇਸ ਰੋਸ ਪ੍ਰਦਰਸ਼ਨ 'ਚ ਇਕੱਠ ਹੋਇਆ, ਸਾਡੇ ਲੀਡਰ ਸਾਹਿਬਾਨਾਂ ਦੇ, ਸਾਡੇ ਬਲਾਕ ਪ੍ਰਧਾਨਾਂ ਦੇ, ਸਰਪੰਚਾਂ ਦੇ, ਬਲਾਕ ਸਮਿਤੀਆਂ ਦੇ ਮੈਂਬਰ, ਸਾਰੇ ਬੰਦਿਆਂ ਦੇ ਆਪ ਦੇ ਸਹਿਯੋਗ ਨਾਲ, ਔਰ ਜਿਹੜੀ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਥੱਲੇ ਬੈਠੀ ਹੈ, ਇਹ ਆਪਣੇ ਆਪ ਆਏ ਨੇ, ਇਹ ਭੱਜਣ ਵਾਲੇ ਹੈ ਨਹੀਂ। ਪ੍ਰਧਾਨ ਸਾਹਿਬ ਸੁਣ ਲਿਓ ਜੇ, ਇਹ ਪ੍ਰਦਰਸ਼ਨ ਇਸ ਸਰਕਾਰ ਦੀ ਕਾਰਗੁਜ਼ਾਰੀ ਦੇ ਖਿਲਾਫ ਆ। ਡੂਢ ਸਾਲ ਤੋਂ ਆ ਸਾਰੇ ਸਾਹਮਣੇ ਬੈਠੇ ਆ, ਵਿੱਚੇ ਹੀ ਸਰਪੰਚ, ਇਸ ਸਰਕਾਰ ਦੀ ਤਸ਼ੱਦਦ ਦਾ ਸਾਹਮਣਾ ਕਰਦੇ ਆ ਰਹੇ। ਕਿਸੇ ਦੀਆਂ ਇਨਕੁਆਰੀਆਂ ਹੋ ਰਹੀਆਂ, ਕਿਸੇ ਤੇ ਪਰਚੇ ਹੋ ਰਹੇ। ਆਹ ਹਲੇ ਤਾਜ਼ੀ ਮਿਸਾਲ ਹੈ ਇੱਥੇ ਦੀ ਜਿਹੜੀ ਠੱਗ ਐਮਐਲਏ ਹੈ, ਜਿਹੜੀ ਕਬਜ਼ਿਆਂ ਦੇ ਵਾਸਤੇ ਸਾਰੀ ਦੁਨੀਆ 'ਚ ਮਸ਼ਹੂਰ ਹੈ, ਉਹ ਜਮਹੂਰੀ ਤਰੀਕੇ ਨਾਲ ਇੱਥੇ ਦੇ ਪ੍ਰਧਾਨ ਨੂੰ ਤਾਂ ਹਟਾ ਨਹੀਂ ਸਕੀ ਤੇ ਇਸ ਸਰਕਾਰ ਦੇ ਇੱਕ ਐਗਜ਼ੈਕਟਿਵ ਆਰਡਰ ਨਾਲ ਇੱਥੇ ਦਾ ਪ੍ਰਧਾਨ ਹਟਾਤਾ। ਅਸੀਂ ਇਸ ਇਹੋ ਜਿਹੀ ਸਰਕਾਰ ਦੇ ਉਲਟ ਪਿਛਲੇ ਚਾਰ ਮਹੀਨੇ ਤੋਂ, ਅੱਜ ਇਹ ਡੇਢ ਮਹੀਨਾ ਪ੍ਰੋਕਿਉਰਮੈਂਟ ਵਾਲਾ ਛੱਡ ਦਈਏ, ਪ੍ਰਦਰਸ਼ਨ ਕਰਦੇ ਆ ਰਹੇ ਔਰ ਲਗਾਤਾਰ ਕਾਂਗਰਸ ਪਾਰਟੀ ਦੇ ਕਾਰਕੁਨ ਹੁੰਮ ਹੁਮਾ ਕੇ ਸਾਰੇ ਪ੍ਰਦਰਸ਼ਨਾਂ ਦੇ ਵਿੱਚ ਆਉਂਦੇ ਜਾ ਰਹੇ। ਪਰ ਪ੍ਰਧਾਨ ਸਾਹਿਬ, ਕਿਹੜੇ ਮੂੰਹ ਨਾਲ ਅੱਜ ਤੋਂ ਮਹੀਨੇ ਡੇਢ ਮਹੀਨੇ ਬਾਅਦ ਇਹਨਾਂ ਦੇ ਕੋਲ ਆਓਗੇ ਜੇ ਤੁਸੀਂ ਸਮਝੌਤਾ ਕਰ ਲਿਆ, ਅਲਾਈਅੰਸ ਕਰ ਲਿਆ? ਮੈਨੂੰ ਦੱਸੋ। ਆ ਬੈਠੇ ਬਾਜਵਾ ਸਾਹਿਬ ਵੀ ਇਹੀ ਗੱਲ ਕਰ ਰਹੇ ਸੀ ਵੀ ਯਾਰ ਕਿਤੇ ਕੋਈ ਭਾਣਾ ਵਰਤ ਨਾ ਜਾਏ, ਜਿਸ ਤਰੀਕੇ ਅਸੀਂ ਲੱਗੇ ਹੋਏ ਆ, ਕਿਤੇ ਉੱਪਰੋਂ ਕੋਈ ਇਹੋ ਜਿਹਾ ਹੁਕਮਨਾਮਾ ਜਾਰੀ ਨਾ ਹੋ ਜਾਏ। ਤੁਹਾਡੇ ਦੋਨਾਂ ਦੀ ਇਹ ਡਿਊਟੀ ਬਣਦੀ ਹੈ ਵੀ ਇਹਨਾਂ ਦੀਆਂ ਭਾਵਨਾਵਾਂ ਪੂਰੇ ਜ਼ੋਰ ਨਾਲ ਉੱਥੇ ਉਠਾਇਓ ਜੇ। ਜਿਵੇਂ ਪਹਿਲੇ ਬੋਲਦੇ ਬੁਲਾਰੇ ਬਾਈ ਲੱਖਾ ਬੋਲ ਕੇ ਗਿਆ, ਇੱਥੇ ਬਾਈ ਪ੍ਰਗਟ ਬੋਲ ਕੇ ਗਿਆ, ਹੱਥ ਖੜੇ ਕਰਕੇ ਉਹਨਾਂ ਨੇ ਸਾਰਿਆਂ ਤੋਂ ਪੁੱਛਿਆ ਵੀ ਕੋਈ ਅਲਾਇੰਸ ਦੇ ਹੱਕ 'ਚ ਹੈ ਕਿ ਨਹੀਂ ਹੈ, ਤੇ ਇੱਥੇ ਇੱਕ ਇੱਕ ਬੰਦੇ ਨੇ ਹੱਥ ਖੜਾ ਕਰਕੇ ਇਸ ਗੱਲ ਤੇ ਤਾਇਦ ਕੀਤੀ ਵੀ ਇੱਥੇ ਕਾਂਗਰਸ ਪਾਰਟੀ ਆਪ ਇੰਨੀ ਸਮਰੱਥ ਹੈ ਬਈ ਬੀਜੇਪੀ ਦੀ ਸਰਕਾਰ ਨੂੰ ਉੱਥੇ ਤੇ ਸਟੇਟ ਦੀ ਸਰਕਾਰ ਨੂੰ ਇੱਥੇ ਮੂੰਹ ਤੋੜ ਜਵਾਬ ਦੇ ਸਕੇ। ਸਾਥੀਓ, ਦੋ ਮਿੰਟ ਬੈਠ ਜਾਓ। ਇਤਿਹਾਸ ਗਵਾਹ ਆ, ਜਦੋਂ ਜਦੋਂ ਵੀ ਇਸ ਮੁਲਕ ਤੇ ਜਾਂ ਇਸ ਸੂਬੇ ਤੇ ਭੀੜ ਪਈ, ਕਾਂਗਰਸ ਪਾਰਟੀ ਦੇ ਵਰਕਰ ਤੇ ਉਹਦੇ ਲੀਡਰਾਂ ਨੇ ਕੁਰਬਾਨੀਆਂ ਦੇਣ ਤੋਂ ਗੁਰੇਜ਼ ਨਹੀਂ ਕੀਤਾ। ਤੇ ਅੱਜ ਵੀ ਇਹ ਵਰਕਰ ਹੁੰਮ ਹੁਮਾ ਕੇ ਆ ਜਿਹੜੀ ਹੁਣ ਆ ਜਵਾਨ ਪੀੜ੍ਹੀ ਦੀ ਫੌਜ ਆਈ ਹੈ, ਸਾਹਨੇਵਾਲ ਹਲਕੇ ਤੋਂ ਆਈ ਹੈ, ਜਿਹੜੇ ਇਸ ਡਿਸਟ੍ਰਿਕਟ ਦੇ ਬਿਲਕੁਲ ਦੂਸਰੇ ਨੁੱਕਰ ਤੋਂ ਚੱਲ ਕੇ ਅੱਜ ਇੱਥੇ ਪਹੁੰਚੇ ਨੇ। ਤੇ ਤੁਸੀਂ ਕਹਿੰਦੇ ਹੋ ਬੰਦੇ ਜਾਣਗੇ, ਬੰਦੇ ਤਾਂ ਹਲੇ ਆਉਂਦੇ ਪਏ ਨੇ। ਪਰ ਇਹ ਜਿਹੜੇ ਥੱਲੇ ਵਰਕਰ ਬੈਠੇ ਨੇ ਸਾਡੇ, ਸਾਡੀ ਤਾਕਤ ਨੇ, ਇਹ ਤੁਹਾਡੇ ਕੰਨੀ ਵੀ ਦੇਖਦੇ ਨੇ ਵੀ ਕਿਤੇ ਅਸੀਂ ਤਾਂ ਛਿੱਤਰ ਖਾਈ ਜਾਂਦੇ ਆ, ਤੁਸੀਂ ਕਿਤੇ ਨਾਲ ਇਕੱਠੇ ਹੀ ਨਾ ਹੋ ਜਿਓ ਜੇ। ਬਹੁਤ ਜ਼ਰੂਰਤ ਹੈ ਅੱਜ ਸਾਡੀ ਹਾਈ ਕਮਾਂਡ ਨੂੰ ਇਸ ਗੱਲ ਤੇ ਚਾਨਣਾ ਕਰਨ ਦੀ ਵੀ ਅੱਜ ਪੰਜਾਬ ਦਾ ਵਰਕਰ ਚਾਹੁੰਦਾ ਕੀ ਹੈ। ਇਹ ਠੀਕ ਕਹਿ ਕੇ ਗਏ ਆ ਵੀ ਕਿਸੇ ਨੇ ਬਸਤਾ ਨਹੀਂ ਫੜਨਾ। ਅਗਰ ਤੁਸੀਂ ਕਿਤੇ ਕੋਈ ਗਲਤੀ ਨਾਲ ਅਲਾਇੰਸ ਵਗੈਰਾ ਕਰ ਲਿਆ ਤੇ ਤੇ ਭਾਈ ਸੁਸਾਈਡ ਕਰਨ ਨਾਲੋਂ ਮੇਰੇ ਵਰਗੇ ਬੰਦੇ ਤਾਂ ਘਰ ਬੈਠਣਾ ਪਸੰਦ ਕਰਨਗੇ, ਅਸੀਂ ਉਸ ਅਲਾਇੰਸ ਦੇ ਵਿੱਚ ਆਣਾ ਕੋਈ ਨਹੀਂ। ਸਾਰੇ ਵਰਕਰਾਂ ਵਾਂਗੂ ਮੈਂ ਵੀ ਇੱਕ ਵਰਕਰ ਹਾਂ, ਲੜਾਈ ਅੱਗੇ ਲੜ ਵੱਧ ਕੇ ਲੜੂੰਗਾ, ਆਪਣੇ ਵਰਕਰਾਂ ਤਾਈਂ ਬਾਅਦ ਵਿੱਚ ਗਰਮ ਹਵਾ ਆਣ ਦਊਂਗਾ, ਪਹਿਲਾਂ ਆਪ ਝੱਲੂੰਗਾ। ਇਹ ਮੈਂ ਤੁਹਾਨੂੰ ਯਕੀਨ ਦਿਲਵਾਉਣਾ, ਆਪਣੀ ਲੀਡਰਸ਼ਿਪ ਨੂੰ ਯਕੀਨ ਦਿਲਵਾਉਣਾ। ਵਕਤ ਥੋੜਾ ਆ, ਇੰਨਾ ਹੀ ਕਹਿਣਾ ਚਾਹੁੰਦਾ ਸੀਗਾ ਬਈ ਲੜਨ ਨੂੰ ਸਾਰੇ ਤਿਆਰ ਬੈਠੇ ਆ ਇਸ ਸੂਬੇ ਦੀ ਸਰਕਾਰ ਤੇ ਸੈਂਟਰ ਦੀ ਸਰਕਾਰ ਦੇ ਅਗੇਂਸਟ, ਪਰ ਫੈਸਲੇ ਤੁਹਾਡੇ ਇਹੋ ਜਿਹੇ ਨਾ ਹੋ ਜਾਣ ਜਿਹੜੇ ਇਸ ਲੜਾਈ ਦਾ ਮੂੰਹ ਹੀ ਮੋੜ ਦੇਣ। ਬਹੁਤ ਧੰਨਵਾਦ।